ਇੱਕ ਬਲਾਤਕਾਰੀ ਸਾਧ, ਜਿਹਨੂੰ ਬਲਾਤਕਾਰ ਦੋਸ਼ ਦੇ ਵਿੱਚ 20 ਸਾਲ ਦੀ ਕੈਦ ਹੋਈ ਆ, ਹੁਣ ਤੱਕ ਉਹਨੇ 2-2.5 ਸਾਲਾਂ ਦੇ ਵਿੱਚ 14ਵੀਂ ਵਾਰ ਪੈਰੋਲ ਲੈ ਲਈ। ਤੇ ਸਾਡੇ ਸਿੰਘਾਂ ਨੂੰ ਇੱਕ ਦਿਨ ਵੀ ਕਦੇ ਪੈਰੋਲ ਨਹੀਂ ਦਿੱਤੀ, ਉਹਨਾਂ ਨੇ ਸਜ਼ਾਵਾਂ ਵੀ ਕੱਟ ਲਈਆਂ। ਸਾਨੂੰ ਦੱਸਿਆ ਜਾ ਰਿਹਾ ਵੀ ਤੁਸੀਂ ਭਾਰਤ ਦੇ ਦੇਸ਼ ਦੇ ਵਾਸੀ ਨਹੀਂ ਹੈਗੇ, ਇੱਥੇ ਦੇ ਹੈ ਨਹੀਂ ਤੁਸੀਂ ਰਹਿਣ ਉਹ ਨੁਮਾਇੰਦੇ, ਤੁਸੀਂ ਗੁਲਾਮ ਹੋ। ਤੇ ਮੈਂ ਕਹਿਣਾ ਚਾਹੁੰਦਾ ਸਰਕਾਰਾਂ ਨੂੰ, ਜਿਹੜੇ ਹੋਰ ਵੀ ਬਹੁਤ ਸਾਰੇ ਜਿਹੜੇ ਬਲਾਤਕਾਰੀ ਨੇ, ਉਹਨਾਂ ਨੂੰ ਤਾਂ ਕਿਉਂ, ਉਹਨਾਂ ਨੂੰ ਤਾਂ ਕਦੇ ਕਿਸੇ ਨੂੰ ਪੈਰੋਲ ਵੀ ਨਹੀਂ ਦਿੱਤੀ ਹੈ ਨਹੀਂ ਗੀ। ਸੋਚਿਆ ਹੈਗਾ ਵੀ ਬਾਦਲ ਦੀਆਂ ਸੁੱਖੇ ਗੱਪੀ ਦੀਆਂ ਗੱਪ ਤੁਸੀਂ ਸੁਣਿਆ ਹੀ ਆ, ਪਹਿਲਾਂ ਵੀ ਗੱਪ ਮਾਰਦਾ, ਹੁਣ ਵੀ ਅੱਜ ਵੀ ਗੱਪ ਮਾਰਦਾ ਉਹ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਜਿੱਥੇ ਇੱਕ ਪਾਸੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਜੇਲ੍ਹਾਂ 'ਚ ਬੰਦ ਨੇ, ਉੱਥੇ ਦੂਜੇ ਪਾਸੇ ਸਾਧਵੀਆਂ ਨਾਲ ਸ਼ੋਸ਼ਣ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਰਾਮ ਰਹੀਮ 14ਵੀਂ ਵਾਰ ਪਰੋਲ ਤੇ ਬਾਹਰ ਆ ਚੁੱਕਾ ਹੈ। ਸੋ ਸਿੰਘਾਂ ਨਾਲ ਇੰਨਾ ਵਿਤਕਰਾ ਕਿਉਂ ਹੈ? ਸਰਕਾਰ ਦਾ ਇਸ ਦੇ ਪਿੱਛੇ ਕੀ ਮਨਸੂਬਾ ਹੈ? ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਲੱਗਦਾ 14ਵੀਂ ਵਾਰ ਰਾਮ ਰਹੀਮ ਪਰੋਲ ਤੇ ਬਾਹਰ ਆ ਰਿਹਾ, ਸਿੰਘਾਂ ਨਾਲ ਇੰਨਾ ਵਿਤਕਰਾ ਕਿਉਂ ਆ?
ਦੇਖੋ, ਜਿਹੜੇ ਸਾਡੇ ਬੰਦੀ ਸਿੰਘ ਨੇ ਤਕਰੀਬਨ 30-35 ਸਾਲਾਂ ਤੋਂ ਅੰਦਰ ਨੇ। ਇੱਕ ਬਲਾਤਕਾਰੀ ਸਾਧ, ਜਿਹਨੂੰ ਬਲਾਤਕਾਰ ਦੋਸ਼ ਦੇ ਵਿੱਚ 20 ਸਾਲ ਦੀ ਕੈਦ ਹੋਈ ਆ, ਹੁਣ ਤੱਕ ਉਹਨੇ 2-2.5 ਸਾਲਾਂ ਦੇ ਵਿੱਚ 14ਵੀਂ ਵਾਰ ਪੈਰੋਲ ਲੈ ਲਈ। ਤੇ ਸਾਡੇ ਸਿੰਘਾਂ ਨੂੰ ਇੱਕ ਦਿਨ ਵੀ ਕਦੇ ਪੈਰੋਲ ਨਹੀਂ ਦਿੱਤੀ, ਉਹਨਾਂ ਨੇ ਸਜ਼ਾਵਾਂ ਵੀ ਕੱਟ ਲਈਆਂ। ਇੱਥੋਂ ਪਤਾ ਲੱਗਦਾ ਵੀ ਸਾਡੇ ਨਾਲੋਂ ਵਿਤਕਰਾ ਕਰਦੇ ਨੇ। ਸਾਨੂੰ ਦੱਸਿਆ ਜਾ ਰਿਹਾ ਵੀ ਤੁਸੀਂ ਭਾਰਤ ਦੇ ਦੇਸ਼ ਦੇ ਵਾਸੀ ਨਹੀਂ ਹੈਗੇ, ਇੱਥੇ ਦੇ ਹੈ ਨਹੀਂ ਤੁਸੀਂ ਰਹਿਣ ਉਹ ਨੁਮਾਇੰਦੇ, ਤੁਸੀਂ ਗੁਲਾਮ ਹੋ। ਜੇ ਅਸੀਂ ਆਜ਼ਾਦ ਹੋਈਏ ਵੀ ਸਾਨੂੰ ਵੀ ਉਹਦਾ ਬਣਦਾ ਮਾਣ ਸਤਿਕਾਰ ਮਿਲੇ, ਪਰ ਉਹ ਨਹੀਂ ਕਰਦੇ। ਹਮੇਸ਼ਾ ਸਿੰਘਾਂ ਦੇ ਨਾਲ ਵਿਤਕਰਾ ਹੀ ਕੀਤਾ। ਇੱਕ ਦਿਨ ਵੀ ਭਾਈ ਜਗਤਾਰ ਸਿੰਘ ਹਵਾਰੇ ਨੂੰ ਸਾਰੀਆਂ ਸਜ਼ਾਵਾਂ, ਸਾਰੇ ਕੇਸ ਉਹਨਾਂ ਨੇ ਕੱਟ ਲਏ, 30 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ, ਇੱਕ ਦਿਨ ਵੀ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ। ਤੇ ਜਿਹੜਾ ਉਹ ਸੌਦੇ ਵਾਲਾ ਸਾਧ ਆ, ਉਹ ਇਹਨਾਂ ਦਾ ਸਰਕਾਰਾਂ ਦਾ ਜਮਾਈ ਆ, ਉਹ ਫਿਰ ਆਪਦਾ ਫਰਜ਼ ਅਦਾ ਕਰਦੇ ਨੇ ਜਮਾਈ ਹੋਣ ਦੇ ਨਾਤੇ, ਉਹਨੂੰ ਫਿਰ 2 ਕੁ ਮਹੀਨਿਆਂ ਬਾਅਦ ਪੈਰੋਲ ਦੇ ਦਿੰਦੇ ਨੇ।
ਤੇ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਜਿਹੜੇ ਹੋਰ ਵੀ ਬਹੁਤ ਸਾਰੇ ਜਿਹੜੇ ਬਲਾਤਕਾਰੀ ਨੇ, ਉਹਨਾਂ ਨੂੰ ਤਾਂ ਕਿਉਂ, ਉਹਨਾਂ ਨੂੰ ਤਾਂ ਕਿਤੇ ਕਿਸੇ ਨੂੰ ਪੈਰੋਲ ਵੀ ਨਹੀਂ ਦਿੱਤੀ ਹੈ ਨਹੀਂ ਗੀ। ਇੱਕ ਪੈਸੇ ਦੀ ਤਾਕਤ ਆ ਤੇ ਵੋਟ ਦਾ ਰਾਜ ਆ, ਉਹਦੇ ਕੋਲੇ ਵੋਟਾਂ ਬਹੁਤ ਨੇ, ਪੈਸਾ ਬਹੁਤ ਜ਼ਿਆਦਾ ਆ। ਉਹ ਸਰਕਾਰ ਨੂੰ ਵੀ ਮੂੰਹ ਬੰਦ ਕਰਨ ਦਾ ਪੈਸੇ ਦੇ ਕੇ ਸਾਰੇ ਥਾਵੇਂ ਪੈਸਾ ਚੱਲਦਾ। ਇਸ ਕਰਕੇ ਉਹ ਮਹੀਨਾ ਇੱਕ ਜੇਲ੍ਹ ਚ ਰਹਿੰਦਾ, ਇੱਕ ਮਹੀਨਾ ਬਾਹਰ ਹੀ ਰਹਿੰਦਾ। 14 ਜਿਹੜੇ ਹੈਗੀ ਆ ਉਹ 14ਵੀਂ ਵਾਰ ਜਿਹੜੀ ਇਹ ਜੇਲ੍ਹ ਚੋਂ ਆਇਆ, ਜਦੋਂ ਕਿਤੇ ਵੀ ਵੋਟਾਂ ਦਾ ਕਿਤੇ ਪੈਣੀਆਂ ਹੋਣ ਫਿਰ ਉਹਨੂੰ ਕੱਢ ਦਿੰਦੇ ਨੇ ਬਾਹਰ। ਜਾਂ ਹੁਣ ਉਹਦਾ ਜਨਮ ਦਿਨ ਆ ਰਿਹਾ,
ਮੈਂ ਉਸੇ ਗੱਲ ਤੇ ਆਵਾਂਗਾ, ਪਰਮਜੀਤ ਸਿੰਘ ਭਿਉਰਾ ਜੀ ਦੀ ਮਾਂ ਸਖਤ ਬਿਮਾਰ ਸੀ, ਸੀਰੀਅਸ ਸੀ, ਉਦੋਂ ਉਹਨਾਂ ਨੂੰ ਪੈਰੋਲ ਨਹੀਂ ਮਿਲੀ ਤੇ ਉਹ ਜਨਮ ਦਿਨ ਮਨਾਉਣ ਵਾਸਤੇ ਬਾਹਰ ਆ ਰਹੇ ਆ।
ਉਹਦੀ ਮਾਤਾ ਵੀ ਚੜ੍ਹਾਈ ਕਰਕੇ ਸੀ, ਉਹਦੀ ਭੈਣ ਦੇ ਵੀ ਆਪਣੇ ਜਿਹੜੇ ਹੈਗੇ ਨੇ ਪਰਮਜੀਤ ਸਿੰਘ ਭਿਉਰਾ ਤਾਂ ਸਖਤ ਬਿਮਾਰ ਸੀ, ਉਹਨੂੰ ਪੈਰੋਲ ਦਿੱਤੀ। ਭਾਈ ਜਗਤਾਰ ਸਿੰਘ ਹਵਾਰੇ ਦੀ ਮਾਤਾ ਬਿਲਕੁਲ ਬਹੁਤ ਸਖਤ ਸੀਗੀ ਬਿਮਾਰ, ਉਹਨੂੰ ਵੀ ਪੈਰੋਲ ਨਹੀਂ ਦਿੱਤੀ। ਭਾਈ ਆਪਣੇ ਕੀ ਕਹਿੰਦੇ ਹੁੰਦੇ ਨੇ ਜਿਹੜਾ ਜਗਤਾਰ ਸਿੰਘ ਤਾਰਾ, ਉਹਦੀ ਭੈਣ ਦੇ ਆਨੰਦ ਕਾਰਜ ਸੀਗੇ, ਸਿਰਫ ਉੱਥੇ ਹੱਥਕੜੀਆਂ ਸਣੇ ਲਿਆਂਦਾ ਸੀ ਉਹਨੂੰ, ਉੱਥੇ ਪੈਰੋਲ ਜਿਹੜੀ ਹੈਗੀ ਆ ਉਹ ਘੰਟੇ ਦੀ ਸਾਨੂੰ 2 ਘੰਟੇ ਦਿੱਤੀ ਸੀ। ਕੀ ਗੱਲ, ਜਦੋਂ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰਤੀਆਂ ਉਹਨਾਂ ਨਾਲੇ ਵਿਤਕਰਾ ਕੇ ਉਹਨਾਂ ਨੂੰ ਕਿਉਂ ਛੱਡਿਆ ਜਾਂਦਾ? ਅੱਜ ਸਾਡੇ ਨਾਲ ਵਿਤਕਰਾ ਹੋ ਰਿਹਾ। ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਉਰੇ ਮੋਰਚਾ ਲਾਈ ਬੈਠੇ ਹਾਂ, 2.75 ਸਾਲ ਲਗਾਤਾਰ ਹੋ ਗਏ। 15 ਅਗਸਤ ਨੂੰ ਹੁਣ ਇੱਥੇ ਵੱਡਾ ਇਕੱਠ ਜਿਹੜਾ ਹੈਗਾ ਸੱਦਿਆ। ਉਹ ਸਰਕਾਰ ਜਿਹੜੇ ਹੈਗੇ ਨੇ ਉਹ ਇਹ ਗੱਲ ਵਿੱਚ ਜ਼ਰੂਰ ਧਿਆਨ ਦੇਵੇ ਵੀ ਜਿਹੜੇ ਸਿੱਖ ਕੌਮ ਆ, ਪੰਥ ਆ, ਇਹ ਸਾਡਾ ਵੱਡਾ ਯੋਗਦਾਨ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ। ਅੱਜ ਵੀ ਜੇ ਕਿਤੇ ਬਾਰਡਰਾਂ 'ਤੇ ਗੱਲ ਚੱਲਦੀ ਹੈ, ਸਿੱਖ ਪਲਟਣਾਂ ਜਿਹੜੀਆਂ ਹੈਗੀਆਂ ਨੇ ਮੂਹਰੇ ਹੋ ਕੇ ਲੜਦੀਆਂ ਨੇ। ਜਿਹੜਾ ਹੁਣ ਇਹਨਾਂ ਨੇ ਬਹੁਤ ਰੌਲਾ ਪਾਇਆ ਹੋਇਆ, ਵੱਡੇ ਵੱਡੇ ਪੋਸਟਰ ਸਰਕਾਰ ਨੇ ਲਾਤੇ, ਮੋਦੀ ਸਰਕਾਰ ਨੇ ਲਾ ਰੱਖੇ ਨੇ, ਪੈਟਰੋਲ ਪੰਪਾਂ 'ਤੇ ਫੋਟੋਆਂ ਲੱਗੀਆਂ ਹੋਈਆਂ ਨੇ ਵੀ ਆਪਰੇਸ਼ਨ ਸਿੰਦੂਰ ਅਸੀਂ ਪਤਾ ਨਹੀਂ ਕੀ ਮਾਰਕਾ ਮਾਰ ਲਿਆ। ਉਹਦੇ ਵਿੱਚ ਕੌਣ ਗਿਆ ਸੀਗਾ? ਉਹ ਜਿਹੜਾ ਫੌਜ ਦਾ ਕਮਾਂਡਰ ਸੀ, ਹਵਾਈ ਸੈਨਾ ਦਾ ਜਿਹੜਾ ਹੈਗਾ ਸੀ ਪ੍ਰਮੁੱਖ ਸਰਦਾਰ ਹੀ ਸੀ ਨਾ, ਉਹੀ ਸਾਰਾ ਕੁਝ ਕਰਕੇ ਆਇਆ ਨਾ। ਸਰਦਾਰਾਂ ਨੇ ਇਹਨਾਂ ਦੀ ਐਡੀ ਇੱਜ਼ਤ ਰੱਖ ਲਈ। ਇਹ ਜਿਹੜੇ ਸਰਦਾਰ ਨੇ, ਪੰਜਾਬ ਦੇ ਲੋਕ ਨੇ, ਇਹਨਾਂ ਨੂੰ ਅਣਗੌਲਿਆ ਕਰਦੇ ਨੇ। ਬੰਦੀ ਸਿੰਘ ਤੁਰੰਤ ਰਿਹਾ ਕਰਨੇ ਚਾਹੀਦੇ ਨੇ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਹੁਣ ਉਹਨਾਂ ਨੂੰ ਪੈਰੋਲ ਨਹੀਂ, ਉਹਨੂੰ ਛੱਡਣਾ ਚਾਹੀਦਾ, ਉਹਨਾਂ ਨੂੰ ਰਿਹਾਈਆਂ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਸਿੱਖਾਂ ਪ੍ਰਤੀ ਜਿਹੜੀ ਸਰਕਾਰ ਦੀ ਨੀਤੀ ਹੈ ਦੋਗਲੀ ਆ। ਜਿਹੜੇ ਹੋਰ ਨੇ ਉਹਨਾਂ ਨੂੰ ਤਾਂ ਹਰ ਰੋਜ਼ ਜਿਹੜੀਆਂ ਹੈਗੀਆਂ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਰ ਸਾਨੂੰ ਸਿੱਖ ਕੌਮ ਨੂੰ ਜਿਹੜਾ ਹੈਗਾ ਉਹ ਹਮੇਸ਼ਾ ਹੀ ਅਣਗੌਲਿਆ ਕੀਤਾ ਜਾਂਦਾ, ਹਮੇਸ਼ਾ ਹੀ ਜਲੀਲ ਕੀਤਾ ਜਾਂਦਾ। ਜਦੋਂ ਤੱਕ ਬਾਰਡਰਾਂ 'ਤੇ ਲੜਨਾ ਹੋਵੇ ਉਦੋਂ ਸਿੱਖ ਜਿਹੜੇ ਹੈਗੇ ਨੇ ਬਹਾਦਰ ਹੋ ਜਾਂਦੇ ਨੇ, ਯੋਧੇ ਹੋ ਜਾਂਦੇ ਨੇ। ਜਦੋਂ ਇਹ ਆਪਦੇ ਹੱਕ ਮੰਗਦੇ ਨੇ ਫਿਰ ਇਹ ਅੱਤਵਾਦੀ, ਵੱਖਵਾਦੀ, ਫਿਰ ਇਹ ਖਾਲਿਸਤਾਨੀ ਬਣ ਜਾਂਦੇ ਨੇ।
ਬਾਬਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਹੀ ਸੱਚੇ ਸਾਧ ਨੂੰ ਮਾਫੀ ਦਿੱਤੀ ਸੀ ਔਰ ਉਹੀ ਹੁਣ ਕਹਿੰਦੇ ਨੇ ਅਸੀਂ ਆਪਣੀ ਸਰਕਾਰ ਆਉਣ ਤੇ ਸੱਤਾ ਵਿੱਚ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਣਗੇ। ਲੱਗਦਾ ਤੁਹਾਨੂੰ ਇਸ ਤੋਂ ਉਮੀਦ ਹੈ?
ਮੈਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਉਹਨਾਂ ਦੀ ਸਰਕਾਰ ਹੀ ਨਹੀਂ ਆਉਣੀ, ਜੇ ਸਰਕਾਰ ਆਊ ਫੇਰ ਹੀ ਉਹ ਗੱਲ ਕਰਨਗੇ।
ਉਹ ਤਾਂ ਐ ਵੀ ਭੁੱਬਲ ਸੂਟੀਆਂ ਮਾਰੀ ਜਾਂਦੇ ਨੇ, ਉਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ। ਜਦੋਂ ਉਹਨਾਂ ਦੀ ਸਰਕਾਰ ਸੀ ਉਦੋਂ ਉਹਨਾਂ ਤਾਂ ਕਹਿੰਦੇ ਸੀ ਬੰਦੀ ਸਿੰਘਾਂ ਵਾਸਤੇ ਅਸੀਂ ਕੁਛ ਨਹੀਂ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ। ਸੌਦਾ ਸਾਹਿਬ ਉਹਨਾਂ ਦਾ ਹੀ ਪਾਲਿਆ ਸੀ, ਉਹਨਾਂ ਨੇ ਮਾਫੀਆਂ ਦਿੱਤੀਆਂ ਨੇ, ਉਹਨਾਂ ਨੇ ਪੰਥ ਦੇ ਨਾਲ ਧੋਖੇ ਕਰੇ ਨੇ। ਇਹਨਾਂ ਦੀ ਸਰਕਾਰ ਨਹੀਂ ਆਉਂਦੀ, ਜਿਹੜਾ ਕੁਛ ਮਰਜ਼ੀ ਕਰੀ ਜਾਵੇ ਸੁਖਬੀਰ ਬਾਦਲ, ਇਹ ਖਤਮ ਨੇ। ਗੁਰੂ ਦੀ ਮਾਰ ਪੈਣੀ ਇਹਨਾਂ ਨੂੰ। ਇਹਨਾਂ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਨੇ ਰਾਜ ਦੇ ਵਿੱਚੋਂ ਜਦੋਂ ਤਾਕਤ ਸੀ ਉਦੋਂ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਕੋਈ ਗੱਲ ਨਹੀਂ ਕੀਤੀ। ਜੇ ਉਹਨਾਂ ਨੂੰ ਪੁੱਛਿਆ ਗਿਆ ਵੀ ਬਾਦਲ ਦੀਆਂ ਸੁੱਖੇ ਗੱਪੀ ਦੀਆਂ ਗੱਪ ਤੁਸੀਂ ਸੁਣੀ ਹੀ ਆ, ਪਹਿਲਾਂ ਵੀ ਗੱਪ ਮਾਰਦਾ, ਹੁਣ ਵੀ ਅੱਜ ਵੀ ਗੱਪ ਮਾਰਦਾ ਉਹ। ਉਦੋਂ ਕਹਿੰਦੇ ਜਗਤਾਰ ਸਿੰਘ ਹਵਾਰੇ ਬਾਰੇ ਕਹਿੰਦੇ ਕਾਤਲ ਕੀ ਕੌਮ ਨੂੰ ਸੇਧ ਦੇਊ, ਅਸੀਂ ਬੰਦੀ ਸਿੰਘਾਂ ਵਾਸਤੇ ਰੋਸ ਨਹੀਂ ਕਰ ਸਕਦੇ। ਉਹਨਾਂ ਨੂੰ ਅੱਜ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਨੇ ਫਿਰ ਬੰਦੀ ਸਿੰਘ ਯਾਦ ਆ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਹੋਈਆਂ ਦੇ ਦਿੰਦੇ, ਕਹਿੰਦੇ ਸਾਡੇ ਕੋਲੇ ਸਮਾਂ ਨਹੀਂ ਸੀ। ਕਿਉਂ ਨਹੀਂ ਸੀ ਸਮਾਂ? 15 ਦੇ ਵਿੱਚ ਬੇਅਦਬੀ ਹੋਈ ਆ, 17 ਤੱਕ ਉਹਨਾਂ ਦੀ ਸਰਕਾਰ ਰਹੀ ਆ। 2 ਸਾਲ ਉਹ ਕੀ ਆ ਆਪਦੀ ਬੇਬੇ ਦੇ ਕੁੱਛੜ 'ਚ ਵੜ ਕੇ ਸੁੱਤਾ ਸੀਗਾ, ਇਨਸਾਫ ਨਹੀਂ ਦੇ ਸਕਿਆ। ਉਦੋਂ ਤਾਂ ਸਗਾ ਦੇ ਜਿਹੜੇ ਇਨਸਾਫ ਮੰਗਦੇ ਉਹਨਾਂ ਨੂੰ ਤਾਂ ਗੋਲੀਆਂ ਮਾਰੀਆਂ ਇਹਨਾਂ ਨੇ, ਉਹਦਾ ਸਿੱਖ ਮਾਰੇ ਨੇ, ਸਾਡੇ ਉੱਤੇ ਪਰਚੇ ਡਾਂਗਾ ਸਾਡੇ ਉੱਤੇ ਕਰਦੇ ਰਹੇ ਨੇ ਜੇ ਇਨਸਾਫ ਮੰਗਦੇ ਸੀ। ਇਸ ਕਰਕੇ ਸਾਰਾ ਕੁਝ ਕਰਾਇਆ ਇਹਨਾਂ ਦਾ ਹੀ ਆ।
ਸਰਕਾਰ ਵੱਲੋਂ ਜਿਹੜੀ ਤਿਆਰ ਕੀਤੀ ਗਈ ਨੀਤੀ ਲੈਂਡ ਪੂਲਿੰਗ ਦੀ, ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਧਰਨਾ ਲਗਾਇਆ ਜਾ ਰਿਹਾ, ਜਦਕਿ ਉਹਨਾਂ ਦੇ ਰਾਜ 'ਚ ਹੀ ਇਹ ਨੀਤੀ ਲਾਗੂ ਕੀਤੀ ਗਈ ਸੀ। ਤੁਸੀਂ ਇਸ ਨੀਤੀ ਨੂੰ ਕਿਵੇਂ ਵੇਖਦੇ ਹੋ?
ਇਹ ਤਾਂ ਗੱਲ ਹੁਣ ਲੋਕਾਂ ਨੂੰ ਬੌਲੇ ਬਣਾਉਂਦੇ ਫਿਰਦੇ ਨੇ ਇਹਨਾਂ ਦੀ ਹੁਣ ਗੱਲ ਨਹੀਂ ਚੱਲਣੀ, ਜਿਹੜਾ ਕੁਝ ਮਰਜ਼ੀ ਕਰੀ ਜਾਣ, ਸਭ ਕੁਝ ਲੋਕ ਜਾਣਦੇ ਨੇ। ਜਦੋਂ ਮੋਦੀ ਨੇ ਬਿੱਲ ਪਾਸ ਕਰੇ ਸੀਗੇ ਉਦੋਂ ਇਹਨਾਂ ਨੇ ਡਟ ਕੇ ਹਮਾਇਤ ਕਰੀ ਉਹਨਾਂ ਦੀ। ਇਹਨਾਂ ਦੀ ਵੀਡੀਓ ਤੁਸੀਂ ਦੇਖੀ ਹੋਣੀ ਆ। ਫਿਰ ਜਦੋਂ ਲੋਕਾਂ ਨੇ ਸੰਘਰਸ਼ ਕਰਿਆ, ਲੋਕਾਂ ਦਾ ਵਿਰੋਧ ਹੋਇਆ, ਫਿਰ ਇਹ ਬਦਲ ਗਏ, ਫਿਰ ਯੂ ਟਰਨ ਮਾਰਤਾ। ਇਹਨਾਂ ਦੇ ਪੱਲੇ ਦੱਲੇ ਹੁਣ ਕੱਖ ਨਹੀਂ ਹੈਗਾ। ਜਦੋਂ ਸਮਾਂ ਸੀ ਉਦੋਂ ਉਹਨਾਂ ਨੇ ਲੰਘਾ ਲਿਆ ਸਾਰਾ ਕੁਝ। ਜਿਹੜਾ ਕਾਰ ਇਹ ਇਹਨਾਂ ਦੀ ਇਹ ਸਰਕਾਰ ਕਈ ਸਾਲ ਇਹਨਾਂ ਨੇ ਜਿਹੜਾ ਰਾਜ ਭਾਗ ਸਾਂਭਿਆ, ਇਹ ਸੈਂਟਰ ਦੇ ਵਿੱਚ ਮੰਤਰੀ ਵੀ ਰਹੇ ਇਹਨਾਂ ਦੇ ਬੰਦੇ, ਇਹਨਾਂ ਨੇ ਕਰਿਆ ਕੁਰਿਆ ਕੱਖ ਨਹੀਂ। ਹਮੇਸ਼ਾ ਹੀ ਪੰਜਾਬ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ ਇਹਨਾਂ ਨੇ। ਤੇ ਜਿਹੜਾ ਕੁਝ ਪਹਿਲਾਂ ਨੇ ਲੱਲਰ ਲਾਤਾ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਉਹੋ ਜਿਹਾ ਲੱਲਰ ਹੋਰ ਲਾ ਦੇਣਗੇ, ਪਰ ਇਹਨਾਂ ਨੇ ਬਣਨਾ ਕੋਈ ਨਹੀਂ ਹੈਗਾ। ਇਹ ਤਾਂ ਮੁੱਖ ਮੰਤਰੀ ਤੁਸੀਂ ਕਹਿੰਦੇ MLA ਨਹੀਂ ਬਣ ਸਕਦਾ, ਜਿਹਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ MLA ਨਹੀਂ ਬਣਨਾ, ਇਹਦੇ ਪਿਓ ਨੂੰ ਨਹੀਂ ਪਾਈਆਂ, ਇਹਨੂੰ ਕੀ ਪਾਉਣੇ ਸੁੱਖੇ ਗੱਪੂ ਨੂੰ? ਇਹਦਾ ਗੱਪ ਜਿੰਨੇ ਮਰਜ਼ੀ ਮਰਵਾ ਲਓ। ਇਹ ਤੋਂ
ਅਭੀ ਤੁਸੀਂ ਬਿਆਨ ਦਿੱਤਾ ਸੀ ਕਿ ਅੰਮ੍ਰਿਤਪਾਲ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ ਚਾਹੀਦਾ ਤਾਂ ਕਿ ਪੰਜਾਬ 'ਚ ਉਹਨਾਂ ਦੇ ਨਾਲ ਹੀ ਪੰਜਾਬ 'ਚ ਨਸ਼ਾ ਖਤਮ ਹੋ ਸਕਦਾ, ਪਰ ਉਹਦੇ ਸਾਥੀਆਂ ਵੱਲੋਂ ਉਹਨਾਂ ਦੀ ਜੇਲ੍ਹ 'ਚ ਰਹਿੰਦੇ ਹੋਏ ਵੱਡੇ ਇਲਜ਼ਾਮ ਲਾਏ ਨੇ ਕਿ ਉਹ ਨਸ਼ਾ ਕਰਦਾ ਜੇਲ੍ਹ 'ਚ ਰਹਿ ਕੇ।
ਉਹਦੇ ਸਾਥੀਆਂ ਨੇ ਕੋਈ ਨਹੀਂ ਲਾਏ ਇਲਜ਼ਾਮ, ਸਰਕਾਰ ਨੇ ਲਾਏ ਨੇ। ਇਹਦਾ ਹੁਣ ਵਾਜੇ ਕੇ ਆਉਂਦਾ ਸੀ, ਉਦੋਂ ਨੇ ਸਾਰਾ ਕੁਝ ਕਹਿਤਾ ਵੀ ਸਭ ਧੱਕੇ ਨਾਲ ਕਰਾਇਆ, ਹਜ਼ਾਰਾਂ ਕਾਗਜ਼ਾਂ ਤੇ ਕੁੱਟ ਕੇ ਸਭ ਦਸਤਖਤ ਕਰਾ ਲਏ, ਉਹਦਾ ਉਹਨਾਂ ਨੇ ਸਾਫ਼ ਕਰਤਾ। ਜਦੋਂ ਵੀ ਭਾਈ ਸਾਹਿਬ ਤੇ ਕੋਈ ਇਲਜ਼ਾਮ ਲੱਗਦਾ ਉਹ ਇਹਨਾਂ ਦੇ ਪੁੱਠਾ ਪੈ ਜਾਂਦਾ।
ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਵਿੱਚ ਹੀ ਸਾਰਿਆਂ ਨੂੰ, ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਚੀਕਾਂ ਕਢਾਈ ਜਾਂਦਾ, ਇਹਨਾਂ ਦੇ ਸਾਰਿਆਂ ਦੀਆਂ ਚੀਕਾਂ ਪਾਈਆਂ ਪਈਆਂ ਨੇ। ਜਿਸ ਦਿਨ ਬਾਹਰ ਆ ਗਿਆ ਫਿਰ ਇਹਨਾਂ ਦਾ ਕੀ ਬਣੂਗਾ, ਫਿਰ ਕੀ ਹੋਊਗਾ ਇਹਨਾਂ ਦਾ ਹਾਲ? ਲੋਕ ਉਹਨੂੰ ਚਾਹੁੰਦੇ ਨੇ, ਪਿਆਰ ਕਰਦੇ ਨੇ। ਇਹਨਾਂ ਦੇ ਇਲਜ਼ਾਮ ਨੇ, ਚੈਟਾਂ ਕੱਢ ਲਈਆਂ, ਸਾਡੇ ਆਪਦੇ ਨਹੀਂ ਹਟਦੇ, ਜਿਨ੍ਹਾਂ ਨੇ ਪੱਗਾਂ ਸਿਰ ਫਸਾਏ ਹੋਏ ਨੇ ਉਹ ਵੀ ਕਰੀ ਜਾਂਦੇ ਨੇ। ਦੇਖੋ ਅੱਜ ਕੱਲ੍ਹ ਸਾਰਾ ਕੁਝ AI ਨਾਲ ਸਭ ਕੁਝ ਹੋ ਜਾਂਦਾ ਹੁੰਦਾ, ਕੀ ਨਹੀਂ ਬਣਦਾ ਹੈਗਾ। ਹੈਂ, ਇਲਜ਼ਾਮ ਲੱਗਦੇ ਨੇ, ਜਦੋਂ ਉਹ ਆ ਕੇ ਸਾਹਮਣੇ ਗੱਲ ਕਰੂਗਾ ਫਿਰ ਪਤਾ ਲੱਗੂਗਾ, ਫਿਰ ਪਤਾ ਲੱਗੂ ਵੀ ਕੌਣ ਕਿੰਨੇ ਪਾਣੀ ਦੇ ਵਿੱਚ ਆ। ਸਾਡੇ ਆਪਦੇ ਬਦਨਾਮ ਕਰਨ ਲੱਗੇ ਹੋਏ ਨੇ, ਸਾਰਾ ਕੁਝ ਲੋਕ ਜਾਣਦੇ ਨੇ।
ਵੀ ਤੁਹਾਡਾ ਪੰਜਾਬ ਦੇ ਬਾਰੇ ਆਪਣਾ ਪਰਸਨਲ ਓਪੀਨੀਅਨ ਕੀ ਹੈ? ਲੱਗਦਾ ਕਿ 2027 ਚ ਕੀ ਬਣੂਗਾ, ਕਿਹਦੀ ਸਰਕਾਰ ਆ ਸਕਦੀ ਹੈ?
ਇਹ ਤਾਂ ਹੁਣ ਸਮਾਂ ਦੱਸੂ, ਲੋਕਾਂ ਨੇ ਦੱਸਣਾ। ਤੁਸੀਂ ਜਦੋਂ ਅੰਮ੍ਰਿਤਪਾਲ ਦੀ ਗੱਲ ਚੱਲਦੀ ਹੈ, ਤੁਸੀਂ ਕਮੈਂਟ ਪੜ੍ਹ ਲਿਆ ਕਰੋ, ਲੋਕ ਹੀ ਦੱਸਦੇ ਨੇ ਵੀ ਕੌਣ ਕੀ ਚਾਹੁੰਦਾ ਗਾ। ਲੋਕਾਂ ਨੇ ਅਕਾਲੀ ਵੀ ਦੇਖ ਲਏ, ਇਹਨਾਂ ਦੇ ਪੱਲੇ ਦੱਲੇ ਕੱਖ ਨਹੀਂ ਹੈਗਾ। ਇਹਨਾਂ ਨੇ ਪੰਜਾਬ ਨਾਲ ਦਗੇ ਕੀਤੇ ਨੇ। ਕਾਂਗਰਸ ਨੇ ਵੀ ਟੈਂਕ ਤੋਪਾਂ ਚੜ੍ਹਾ ਕੇ ਸਾਡੇ ਸਾਰੇ ਹਰਮੰਦਰ ਨੂੰ ਮਾਣ ਕੀਤਾ। ਭਾਜਪਾ ਵਾਲਿਆਂ ਨੇ ਵੀ ਬਹੁਤ ਕੁਛ ਕੀਤਾ, ਬੋਲ ਲੈਂਦੇ ਕਿੰਨਿਆਂ ਕੁਛ ਸਾਡਾ ਜਿਹੜਾ ਹੈਗਾ ਜਾਨੀ ਮਾਲੀ ਨੁਕਸਾਨ ਇਹਨਾਂ ਨੇ ਕੀਤਾ। ਤੇ ਆਪ ਵਾਲਿਆਂ ਦਾ ਵੀ ਹੁਣ ਇਹ ਉਦੋਂ ਉਹਦੇ ਮੋਦੀ ਦਾ ਪਿਓ ਬਣਿਆ ਬੈਠਾ, ਲੈਂਡ ਪੂਲਿੰਗ ਲਿਆ ਕੇ ਜਿਹੜਾ ਇਹਨਾਂ ਨੇ ਲਿਆਂਦੀ ਆ ਤੇ ਇਹ ਸਕੀਮ ਜੀ ਇਹੀ ਲੈ ਕੇ ਬਹਿ ਜੂਗੀ ਇਹਨਾਂ ਨੂੰ। ਇਸ ਕਰਕੇ ਲੋਕਾਂ ਨੇ ਸਾਰਾ ਕੁਝ ਸਾਰਾ ਨੇ ਦੇਖ ਲਿਆ। ਹੁਣ ਇਹੀ ਲੋਕ ਕਹਿੰਦੇ ਨੇ ਵੀ ਇੱਕ ਮੌਕਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਜਾਵੇ, ਉਹਨੂੰ ਮੁੱਖ ਮੰਤਰੀ ਬਣਾਇਆ ਜਾਵੇ। ਇਹ ਲੋਕਾਂ ਦੀ ਆਵਾਜ਼ ਆ, ਸਾਡੀ ਨਹੀਂ। ਦੇਖੋ ਜਿਹੜਾ ਕੋਈ ਪੰਜਾਬ ਦੀ ਚੰਗੀ ਸੋਚ ਰੱਖਦਾ, ਕੋਈ ਪੰਜਾਬ ਵਾਸਤੇ ਸੋਚੂ, ਇਹ ਸਾਰਿਆਂ ਨੂੰ ਮੌਕਾ ਦਿੱਤਾ ਸੀ, ਕਹਿੰਦੇ ਵੀ ਇੱਕ ਮੌਕਾ ਉਹਨੂੰ ਦੇ ਦਿਓ, ਜੇ ਨਹੀਂ ਕਰੂਗਾ ਫਿਰ ਉਹ ਕਿਹੜਾ ਨੇੜਿਓਂ ਲੱਗਦਾ, ਫਿਰ ਕਿਹੜਾ ਲੋਕ ਮਰ ਜਾਣਗੇ। ਫਿਰ ਵੀ ਸਮਾਂ 5 ਸਾਲ ਬਾਅਦ ਆ ਜੂ, ਫਿਰ ਉਹ ਲੋਕ ਉਹਨੂੰ ਬਦਲ ਦੇਣਗੇ ਜੇ ਕੁਛ ਨਹੀਂ ਕਰਨਗੇ। ਪਰ ਹੁਣ ਤੱਕ ਜੋ ਉਹਨੇ ਕੀਤਾ, ਉਹ ਨਾ ਤਾਂ ਮੁੱਖ ਮੰਤਰੀ ਸੀ, ਨਾ ਕੋਈ MLA ਸੀਗਾ, ਨਾ ਕੋਈ ਉਹਦੇ ਕੋਲ ਅਹੁਦਾ ਸੀਗਾ, ਠੀਕ ਆ ਨਾ। ਜਿੰਨਾ ਕੋਈ ਕੁਛ ਕਰ ਗਿਆ ਉਹ ਸਾਲ ਕੁ ਦੇ ਅੰਦਰ ਅੰਦਰ, ਓਨਾ ਕੁਛ ਅਜੇ ਤੱਕ ਕਿਸੇ ਨੇ ਕੀਤਾ ਕੋਈ ਨਹੀਂ।
ਤੇ ਹੁਣ ਬਾਬਾ ਜੀ, ਮੋਰਚੇ ਦੀ ਅਗਲੀ ਕੀ ਰਣਨੀਤੀ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ?
15 ਤਰੀਕ ਨੂੰ ਉੱਥੇ ਇਕੱਠ ਸੱਦਿਆ, ਸਾਰੀਆਂ ਸੰਗਤਾਂ 15 ਅਗਸਤ ਨੂੰ ਪਹੁੰਚਣ, ਰੋਸ ਕਰਾਂਗੇ। ਸਾਡੀ ਕੋਈ ਆਜ਼ਾਦੀ ਨਹੀਂ, ਅਸੀਂ ਗੁਲਾਮ ਹਾਂ, ਗੁਲਾਮ ਹਾਂ ਅਸੀਂ ਇੱਥੇ ਦੇ। ਜੇ ਆਜ਼ਾਦ ਹੁੰਦੇ ਸਾਡੇ ਨਾਲ ਆਹ ਵਰਤਾਰਾ ਨਾ ਵਰਤਦਾ ਤੇ ਸਾਡੇ ਬੰਦੀ ਸਿੰਘ 30 ਸਾਲਾਂ ਤੋਂ ਬੰਦ ਨਾ ਰਹਿੰਦੇ। ਜਦੋਂ ਉਹਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਉਹ ਬਾਹਰ ਆਉਣੇ ਚਾਹੀਦੇ ਨੇ, ਪਰ ਸਰਕਾਰ ਨਹੀਂ ਛੱਡ ਰਹੀ। ਕਾਨੂੰਨ ਦੀਆਂ, ਸੰਵਿਧਾਨ ਦੀਆਂ ਧੱਜੀਆਂ ਸਰਕਾਰ ਨੇ ਉਡਾਈਆਂ ਹੋਈਆਂ ਨੇ। ਅਸੀਂ ਨਹੀਂ, ਅਸੀਂ ਜਿਹੜੇ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਬੈਠੇ ਹਾਂ, ਸ਼ਾਂਤੀ ਦੇ ਨਾਲ ਬੈਠੇ ਹਾਂ। ਅਸੀਂ ਉਹਨਾਂ ਦੀ ਬੰਦੀ ਸਿੰਘ ਰਿਹਾਈ ਚਾਹੁੰਦੇ ਹਾਂ। ਸਾਡੇ ਵਾਸਤੇ ਆਜ਼ਾਦੀ ਨਹੀਂ ਹੈਗੀ, ਸਾਡੇ ਵਾਸਤੇ ਇਹ ਕਾਲਾ ਦਿਨ ਆ ਜਿਹੜਾ 15 ਅਗਸਤ ਦਾ ਕਾਲਾ ਦਿਨ ਆ ਸਿੱਖਾਂ ਵਾਸਤੇ।
ਸਾਡਾ ਪੰਜਾਬ ਵੰਡਿਆ ਗਿਆ ਉਸ ਦਿਨ 47 ਦੇ ਵਿੱਚ, ਸਾਡੇ ਪੰਜਾਬ ਦੇ ਦੋ ਟੋਟੇ ਹੋ ਗਏ, ਭਾਰਤ ਦੇ ਟੋਟੇ ਨਹੀਂ ਹੋਏ। ਲੱਖਾਂ ਸਾਡੀਆਂ ਜਿਹੜੇ ਹੈਗੇ ਜਾਨਾਂ ਗਈਆਂ, ਸਾਡੇ ਵੀਰ ਭੈਣ ਜਿਹੜੇ ਮਾਰੇ ਗਏ, ਲੱਖਾਂ ਸਾਡਾ ਨੁਕਸਾਨ, ਜਾਨੀ ਮਾਲੀ ਕਰੋੜਾਂ ਦਾ ਨੁਕਸਾਨ ਹੋਇਆ। ਧੀਆਂ ਭੈਣਾਂ ਦੇ ਇੱਜ਼ਤਾਂ ਰੁਲੀਆਂ, ਉਹ ਸਾਡੇ ਪੰਜਾਬ ਦੀਆਂ ਰੁਲੀਆਂ। ਅੱਜ ਇੱਕ ਪੰਜਾਬ ਲਹਿੰਦਾ ਉਧਰ ਪਾਕਿਸਤਾਨ 'ਚ, ਇੱਕ ਇੱਧਰ ਆ। ਸਾਡੇ ਵਾਸਤੇ ਕਾਲਾ ਦਿਨ ਆ ਲੋਕੋ, ਸੰਗਤ ਜੀ, ਸਾਡੇ ਵਾਸਤੇ ਕਾਲਾ ਦਿਨ ਆ ਪੰਜਾਬ ਜਿਹੜਾ 15 ਅਗਸਤ ਆ। ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ, ਆਜ਼ਾਦੀ ਹੋਊ ਇਹਨਾਂ ਵਾਸਤੇ। ਅਸੀਂ ਤਾਂ ਅੱਜ ਵੀ ਗੁਲਾਮ ਆ, ਉਦੋਂ ਵੀ ਗੁਲਾਮ ਸੀ, ਉਦੋਂ ਅੰਗਰੇਜ਼ਾਂ ਦੇ ਗੁਲਾਮ ਸੀ, ਅੱਜ ਕਾਲਿਆਂ ਦੇ ਗੁਲਾਮ ਆ। ਜੇ ਅਸੀਂ ਆਜ਼ਾਦ ਹੋਈਏ ਤਾਂ ਫਿਰ ਜਿਹੜਾ ਹੈਗਾ ਸਾਡੇ ਬੰਦੀ ਸਿੰਘ ਜਿਹੜੇ ਹੈਗੇ ਸਾਡੇ ਹੱਕ ਨੇ, ਪੰਜਾਬ ਪਾਣੀਆਂ ਦਾ ਹੱਕ ਸੱਤ ਖੋਹ ਲਿਆ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਇਹਨਾਂ ਨੂੰ ਜਿਹੜੇ ਆਪਣੇ ਮਾਲਕ ਬਣਾਇਆ, ਅੱਜ ਸਰਕਾਰਾਂ ਉਹਨਾਂ ਦੀਆਂ ਜ਼ਮੀਨਾਂ ਖੋਹ ਰਹੀਆਂ ਨੇ। ਜਿਹੜਾ ਕਿਸਾਨ ਉਹਦੇ ਉੱਤੇ ਲਾਠੀ ਚੱਲ ਰਹੀ ਆ। ਜੇ ਆਜ਼ਾਦ ਹੁੰਦੇ ਸਾਡੇ ਉੱਤੇ ਇਹ ਪਾਲਿਸੀਆਂ, ਇਹ ਕਾਨੂੰਨ, ਇਹ ਜਿਹੜਾ ਹੈਗਾ ਸਾਡੇ ਉੱਤੇ ਨਾ ਥੋਪੇ ਜਾਂਦੇ, ਸਾਨੂੰ ਸਾਡੇ ਉੱਤੇ ਜ਼ਬਰ ਨਾ ਹੁੰਦਾ। ਅੱਜ ਵੀ ਸਾਨੂੰ ਜ਼ਬਰ ਕਰਕੇ ਦਬਾਇਆ ਜਾ ਰਿਹਾ। ਜਦੋਂ ਕੋਈ ਹੱਕ ਸੱਚ ਦੀ ਗੱਲ ਕਰਦਾ, ਇਹਦੀ ਸਰਕਾਰ ਉਹਦੀ ਆਵਾਜ਼ ਬੰਦ ਕਰਨ ਵਾਸਤੇ ਹਰ ਹੀਲਾ ਵਰਤਦੀ ਆ। ਇਸ ਕਰਕੇ ਅਸੀਂ ਕਾਲਾ ਦਿਨ ਮਨਾਉਣ ਵਾਸਤੇ 15 ਅਗਸਤ ਨੂੰ ਕੌਮੀ ਇਨਸਾਫ ਮੋਰਚੇ ਤੇ ਇੱਥੋਂ ਤਾਲਮੇਲ ਕਮੇਟੀ ਨੇ ਜਿਹੜੀ ਹੈਗਾ ਵੱਡਾ ਇਕੱਠ ਸੱਦਿਆ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚਣ। ਅਸੀਂ ਰੋਸ ਪ੍ਰਗਟ ਕਰਾਂਗੇ, ਸਾਡੇ ਦਿਲਾਂ ਦੇ ਵਿੱਚ ਰੋਸ ਆ।
ਸੋ ਇਹ ਸੀ ਸਾਡੇ ਨਾਲ ਜਥੇਦਾਰ ਬਾਬਾ ਰਾਜਾ ਸਿੰਘ, ਜਿਨ੍ਹਾਂ ਵੱਲੋਂ 15 ਅਗਸਤ ਨੂੰ ਇੱਕ ਕਾਲਾ ਦਿਨ ਘੋਸ਼ਿਤ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਵੱਡਾ ਇਕੱਠ ਸੱਦਾ ਗਿਆ ਬੰਦੀ ਸਿੰਘਾਂ ਦੀ ਰਿਹਾਈ ਲਈ। ਸੋ ਉਹਨਾਂ ਦਾ ਕਹਿਣਾ ਹੈ ਕਿ ਸੰਤ ਰਾਮ ਰਹੀਮ ਤੇ ਬੰਦੀ ਸਿੰਘਾਂ 'ਚ ਸਰਕਾਰ ਵੱਲੋਂ ਵਿਤਕਰਾ ਕੀਤਾ ਜਾ ਰਿਹਾ। ਸੋ 15 ਅਗਸਤ ਨੂੰ ਉਹਨਾਂ ਵੱਲੋਂ ਸੰਗਤ ਨੂੰ ਅਪੀਲ ਹੈ ਕਿ ਆਉਣ ਵਾਲੇ 15 ਅਗਸਤ ਨੂੰ ਸੰਗਤ ਹੁੰਮ ਹੁਮਾ ਕੇ ਕੌਮੀ ਇਨਸਾਫ ਮੋਰਚੇ ਤੇ ਪਹੁੰਚੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।